ਇਹ ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ। ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਹੀ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਹੋ ਸਕਣ, ਇਸੇ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀਹ ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ,
ਮੈਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਪਰ ਨਾਲ ਨਾਲ ਉਨੱਤੀ ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਜਾਣੀ ਕਿ ਅੱਜ ਤੀਹ ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ।
ਜਿਸ ਦੇ ਨਾਲ ਹੁਣ ਕੁੱਲ ਅੱਠ ਸੌ ਬਹੱਤਰ ਕਲੀਨਿਕ ਲੋਕਾਂ ਨੂੰ ਮੁਫਤ ਸੇਵਾਵਾਂ ਦੇ ਰਹੇ ਨੇ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਮੁਫਤ ਸਹੂਲਤ ਦਿੱਤੀ ਜਾ ਰਹੀ ਹੈ ਤੇ ਇਹਨਾਂ 'ਚ ਹੁਣ ਤੱਕ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ।
ਉਹ ਹੈ, ਸੋ ਥੋੜ੍ਹੀ ਜਿਹੀ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਆਮ ਤੌਰ ਤੇ ਨਾ ਜੀ ਪਿਛਲੇ ਢਾਈ ਪੌਣੇ ਤਿੰਨਾਂ ਸਾਲਾਂ ਤੋਂ ਮੈਂ ਦੇਖ ਰਿਹਾ ਕਿ ਇੱਥੇ ਸਾਰਾ ਜਿਹੜਾ ਸੀਵਰੇਜ ਹੈ ਉਹ ਸਾਰਾ ਇਹਨਾਂ ਸਾਡੀਆਂ ਕਲੋਨੀਆਂ, ਸਾਡੀਆਂ ਪਿੰਡਾਂ 'ਚ ਹੀ ਸਾਰਾ ਖਪਤ ਹੋਈ ਜਾਂਦਾ ਸੀ। ਇਹ ਪੈਂਹਠ ਲੱਖ ਦੀ ਅੱਜ ਲਾਗਤ ਦੇ ਨਾਲ ਮੇਰੇ ਇੱਥੇ ਐਮ ਸੀ ਸਾਹਿਬਾਨ ਨਵਜੋਤ ਜੀ ਔਰ ਸਾਰੀ ਟੀਮ, ਲੋਕਲ ਟੀਮ, ਜਿੰਨੇ ਮੇਰੇ ਆਮ ਆਦਮੀ ਪਾਰਟੀ ਦੇ ਬੂਥ ਲੈਵਲ ਤੇ ਜਿਨ੍ਹਾਂ ਨੇ ਬੂਥ ਲਾ ਕੇ ਅੱਜ ਸਾਡੀ ਪੰਜਾਬ ਦੀ ਸਰਕਾਰ ਬਣਾਈ, ਜਿਨ੍ਹਾਂ ਨੇ ਮੈਨੂੰ ਐਮਐਲਏ ਚੁਣਿਆ। ਔਰ ਮੇਰੀ ਮਨ 'ਚ ਇੱਛਾ ਸੀ ਕਿ ਜੇ ਇਹ ਤਾਂ ਸੌਰੀ ਦੇ ਖਾਣ ਤੇ ਹੀ ਲੱਗੇ ਨੇ ਸਾਰੀ ਉਮਰ, ਵੀ ਕਿਤੇ ਨਾ ਕਿਤੇ ਲੋਕਾਂ ਦਾ ਪੈਸਾ ਜਿਹੜਾ ਇਹਨਾਂ ਟੈਕਸਾਂ ਦਾ ਪੈਸਾ ਲੋਕਾਂ ਦੀ ਜੇਬਾਂ ਤੋਂ ਕਮੇਟੀ 'ਚ ਇਕੱਠਾ ਹੋਇਆ, ਘੱਟੋ ਘੱਟ ਲੋਕਾਂ ਦੀ ਹਲਕੇ ਦੀ ਡਿਵੈਲਪਮੈਂਟ ਲਈ ਔਰ ਜ਼ੀਰਕਪੁਰ ਸ਼ਹਿਰ ਦੇ ਵਿਕਾਸ ਲਈ ਉਹ ਲੱਗ ਸਕੇ। ਅੱਜ ਆਹ ਜਿਹੜਾ ਉਪਰਾਲਾ ਕੀਤਾ ਗਿਆ, ਮੈਂ ਇਹਦੇ ਲਈ ਧੰਨਵਾਦ ਕਰਦਾ ਕਿ ਇਹਨਾਂ ਸਾਰੇ ਸਾਥੀਆਂ ਨੇ ਬੂਥ ਲਾ ਲਾ ਕੇ ਬੂਥ ਬੂਥ ਤੋਂ ਬਾਨਵੇਂ ਐਮਐਲਏ ਬਣਾਤੇ, ਬਾਨਵੇਂ ਚੋਂ ਮੇਰਾ ਵੀ ਨੰਬਰ ਹੁਣ ਤੱਕ ਪਚਾਨਵੇਂ ਹੋ ਗਏ, ਬਾਬੇ ਦੀ ਕਿਰਪਾ, ਤਿੰਨ ਦੂਜੇ ਵੀ ਬਣ ਗਏ। ਔਰ ਮੈਂ ਤੁਹਾਡੇ ਜਿਹੜੇ ਮੀਡੀਆ ਦਾ ਫੋਰਥ ਪਿਲਰ ਆ, ਤੁਹਾਡਾ ਧੰਨਵਾਦ ਕਰਦਾ ਕਿ ਆਮ ਤੌਰ ਤੇ ਤਾਂ ਮੀਡੀਆ ਵਾਲੇ ਖਬਰ ਉਹਦੀ ਛਾਪਦੇ ਜਿਹੜਾ ਪਹਿਲਾਂ ਮਿਲ ਕੇ ਆਉਂਦਾ, ਔਰ ਜ਼ੀਰਕਪੁਰ ਔਰ ਡੇਰਾਬੱਸੀ ਹਲਕੇ ਦੇ ਮੀਡੀਆ ਵਾਲਿਆਂ ਨੇ ਹਮੇਸ਼ਾ ਨਿਰਪੱਖ ਸਾਡੀਆਂ ਖਬਰਾਂ ਨੂੰ ਲਾਇਆ। ਔਰ ਮੈਂ ਤਾਂ ਮੀਡੀਆ ਵਾਲਿਆਂ ਨੂੰ ਇਹ ਵੀ ਕਹਾਂਗਾ ਕਿ ਤੇ ਸਾਡੀ ਵੀ ਕੋਤਾਹੀ ਹੁੰਦੀ ਹੈ, ਬਿਨਾਂ ਸ਼ੱਕ ਇਹਨਾਂ ਬੈਕ ਕੈਮਰੇ ਦੇ ਉੱਪਰ ਉਹਨੂੰ ਜ਼ਾਹਰ ਕਰਿਆ ਕਰੋ, ਲੇਕਿਨ ਇੱਕ ਧਿਆਨ ਜ਼ਰੂਰ ਰੱਖਿਆ ਕਰੋ, ਜਿਹੜੇ ਨਿਕੰਮੇ ਲੋਕ ਨੇ, ਜਿਹੜੀਆਂ ਪੁਰਾਣੀਆਂ ਸਰਕਾਰਾਂ ਜਿਹਨੇ ਜ਼ਹਿਰ ਖਾਧਾ, ਗਲਤ ਕੰਮ ਕੀਤੇ ਨੇ, ਉਹਨਾਂ ਨੂੰ ਜ਼ਰੂਰ ਲੋਕਾਂ ਦੇ ਕੰਨਾਂ ਤੱਕ ਪਹੁੰਚਾਇਆ ਕਰੋ ਕਿ ਪਹਿਲੀ ਸਰਕਾਰ ਦਾ ਹੁਣ ਦਾ ਕੀ ਫਰਕ ਹੈ। ਇੱਕ ਆਮ ਲੋਕ, ਇੱਕ ਆਮ ਆਦਮੀ ਪਾਰਟੀ ਤੇ ਇੱਕ ਉਹ ਖਾਸ ਲੋਕ ਜਿਹੜੇ ਕਦੀ ਜਾ ਕੇ ਕਿਸਾਨਾਂ ਕੋਲ ਬੈਠ ਜਾਂਦੇ ਨੇ, ਕਦੀ ਜਾ ਕੇ ਵਪਾਰੀਆਂ ਨੂੰ ਗੁੰਮਰਾਹ ਕਰਦੇ ਨੇ, ਕਦੀ ਜਾ ਕੇ ਕਰਮਚਾਰੀਆਂ ਨੂੰ ਗੁੰਮਰਾਹ ਕਰਦੇ ਨੇ। ਅੱਜ ਵੀ ਮੈਨੂੰ ਦੱਸਦਿਆਂ ਬੜੀ ਇੱਕ ਤਕਲੀਫ ਹੁੰਦੀ ਹੈ, ਘੱਟੋ ਘੱਟ ਅੱਜ ਵੀ ਤੀਹ ਤੀਹ ਤਾਂ ਮੁਲਾਜ਼ਮ ਇਹਨਾਂ ਦੇ ਘਰਾਂ 'ਚ ਕੰਮ ਕਰਦੇ ਤੁਰੇ ਫਿਰਦੇ ਸੀ। ਜਿੰਨੇ ਰਾਜਨੀਤਿਕ ਆਗੂ ਨੇ ਤੇ ਕਮੇਟੀ ਤਨਖਾਹ ਕਮੇਟੀ ਦੇ ਨੌਕਰੀਆਂ ਉੱਥੇ ਕਰਨ। ਇਹ ਦੇਖਦੇ ਹਾਂ ਜਲਦੀ ਇਹਨਾਂ ਜਾਲਸਾਜੀ ਦਾ, ਜਿਸ ਤਰ੍ਹਾਂ ਨੇ ਸ਼ਾਮਲਾਟਾਂ ਦੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਆਹ ਤੁਹਾਡੇ ਨਾਲ ਹੀ ਮੇਰਾ ਪਿੰਡ ਆ ਬਾਕਰਪੁਰ, ਤੁਹਾਨੂੰ ਯਾਦ ਹੋਊਗਾ, ਮੇਰੇ ਪਿੰਡ 'ਚ ਸ਼ਾਮਲਾਟ ਹੈਗੀ ਆ। ਉਹ ਇਹਨਾਂ ਲੀਡਰਾਂ ਦੀ ਬੜੀ ਬੜੀ ਤੋਪਾਂ ਦੀ ਉਹ ਸ਼ਾਮਲਾਟ ਵੱਲ ਵੀ ਅੱਖ ਚਲੀ ਗਈ, ਤੁਹਾਡੇ ਕੈਮਰੇ ਦੀ ਅੱਖ ਵੀ ਉੱਧਰ ਉੱਧਰ ਹੀ ਸੀਗੀ। ਜੇ ਉੱਥੇ ਸਰਵੇ ਕੀਤਾ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ। ਮੇਰੇ ਜਿਵੇਂ ਨਾ ਕੁੱਬੇ ਦੇ ਗੁਣ ਲੱਤ, ਮੇਰੇ ਸੂਤ ਆ ਗਿਆ। ਮੇਰਾ ਮਿਊਨਿਸਪਲ ਕਮੇਟੀ ਜ਼ੀਰਕਪੁਰ 'ਚ ਬਾਕਰਪੁਰ ਪਿੰਡ ਇਹਨਾਂ ਨੇ ਪਵਾ ਲਿਆ, ਕਿਉਂਕਿ ਸ਼ਾਮਲਾਟ ਬਹੁਤ ਸੀ। ਹੁਣ ਦੇਖੋ, ਹੁਣ ਕਹਿੰਦੇ ਨੇ ਜੀ ਉਹਨੂੰ ਪੈਸੇ ਵੱਧ ਮਿਲ ਗਏ। ਉਹ ਸੌਰੀ ਦਿਓ, ਮੇਰੇ ਕਰਮ ਮੇਰੇ ਨਾਲ ਹੈ, ਮੇਰੇ ਬਾਪ ਦਾਦੇ ਦੀ ਅਸੀਂ ਯਾਰ ਆਪਣੇ ਹੱਥਾਂ ਨਾਲ ਜ਼ਮੀਨ ਪੱਧਰ ਕਰਕੇ ਬਣਾਈ ਹੈ। ਕਦੀ ਉਹ ਸਮਾਂ ਸੀ ਇਹ ਅਮੀਰ ਲੋਕ ਸੀਗੇ, ਖਾ ਸਾਡੇ ਕੋਲ ਖਾਣ ਜੋਗੇ ਦਾਣੇ ਵੀ ਨਹੀਂ ਸੀ ਹੁੰਦੇ, ਘੱਗਰ ਦਰਿਆ ਆਉਂਦਾ ਸੀ, ਰੁੜ ਕੇ ਲੈ ਜਾਂਦਾ ਸੀ। ਅੱਜ ਬਾਬੇ ਦੀ ਇੰਨੀ ਕਿਰਪਾ, ਲੋਕਾਂ ਨੇ ਹਲਕੇ ਦਾ ਸਰਪੰਚ ਬਣਾ ਦਿੱਤਾ। ਔਰ ਉਸ ਤੋਂ ਬਾਅਦ ਆਹ ਤਰਾਨਵੇਂ ਪੰਚਾਇਤਾਂ ਚੋਂ ਤਕਰੀਬਨ ਸਾਰੀਆਂ ਪੰਚਾਇਤਾਂ ਆਮ ਆਦਮੀ ਪਾਰਟੀ ਦੇ ਝਾੜੂ ਤੇ ਜਿਹਨਾਂ ਬੂਥ ਲਾਇਆ ਸੀ, ਬੂਥ ਲਾਣੇ ਵਾਲੇ ਸਰਪੰਚ ਬਣੇ। ਹੈਰਾਨੀ ਦੀ ਗੱਲ ਆ, ਉਹ ਕੈਂਟ ਕੋਲ ਚਲੇ ਜਾਓ ਖੇਲਣ ਪਿੰਡਾਂ ਉੱਤੇ, ਉੱਥੇ ਮੈਨੂੰ ਅਠਵੰਜਾ ਵੋਟ ਪਈ ਸੀ ਜੀ। ਅੱਜ ਮੇਰੇ ਸਰਪੰਚ ਇੱਕ ਸੌ ਅੱਠ ਦੀ ਲੀਡ ਨਾਲ ਉੱਥੇ ਖੇਲਣ ਜਾ ਕੇ ਜਿੱਤਿਆ। ਅੱਜ ਖੁਸ਼ੀ ਦੀ ਲਹਿਰ ਹੈ। ਆ ਪੰਜਾਬ ਵਿਧਾਨ ਸਭਾ 'ਚ ਵੀ ਤੁਸੀਂ ਬਾਰ-ਬਾਰ ਤਾਂ ਮੈਨੂੰ ਪੁੱਛੋਗੇ, ਮੈਂ ਇੱਕੇ ਵਾਰੀ ਸੁਹਾਗਾ ਮਾਰ ਦੇਣਾ। ਅੱਜ ਅਸੀਂ ਚਾਰੇ ਦੀਆਂ ਚਾਰੇ ਸੀਟਾਂ ਕਾਨੂੰਨੀ ਤੌਰ ਤੇ ਜਿੱਤੇ ਹੋਏ ਹਾਂ। ਕਿਤੇ ਨਾ ਕਿਤੇ ਸਾਡੀ ਮਿਸਮੈਨੇਜਮੈਂਟ ਕਰਕੇ ਆਪਾਂ ਬਰਨਾਲਾ ਜ਼ਰੂਰ ਪਛੜੇ ਹਾਂ, ਪਰ ਅਗਲੀ ਵਾਰ ਜਿਹੜਾ ਐਮਐਲਏ ਸਾਡਾ ਬਰਨਾਲੇ ਬਣੂਗਾ, ਉਹ ਘੱਟੋ ਘੱਟ ਦੋ ਲੱਖ ਵੋਟ ਦੇ ਮਾਰਜਨ ਨਾਲ ਜਿੱਤੇਗਾ। ਅਸੀਂ ਇੰਨਾ ਤਕੜੇ ਉੱਤੇ ਕੰਮ।